ਬਾਈ।
ਹਾਂ ਬਾਈ।
ਘਰੇ ਕੋਈ ਬਜ਼ੁਰਗ ਹੈਗਾ?
ਕਿਉਂ, ਕੀ ਹੋ ਗਿਆ?
ਮੈਂ ਇੰਸ਼ੋਰੈਂਸ ਕੰਪਨੀ ਤੋਂ ਆਇਆ ਵੀਰੇ।
ਉਹ ਪਿਆ ਅੰਦਰ।
ਅੱਛਾ। ਬਾਬਾ ਜੀ।
ਹਾਂ।
ਉਹ ਮੈਂ ਇੰਸ਼ੋਰੈਂਸ ਕੰਪਨੀ ਤੋਂ ਆਇਆ ਜੀ।
ਅੱਛਾ। ਉਹ ਨਸ਼ੇੜੀ, ਪਾਣੀ ਲਿਆ ਗਿਆ।
ਅੱਛਾ।
ਲਓ ਬਾਈ ਪਾਣੀ।
ਲਿਆ ਵੀਰੇ।
ਹਾਂ ਬਾਈ, ਹੁਣ ਦੱਸ ਕੀ ਕਹਿੰਦੇ ਸੀ ਛੋਟੇ?
ਬਾਬਾ ਜੀ, ਮੇਰੇ ਕੋਲੇ ਨਾ ਇੰਸ਼ੋਰੈਂਸ ਕੰਪਨੀ ਤੋਂ ਆਇਆ, ਮੇਰੇ ਕੋਲੇ ਨਾ ਤੁਹਾਡੇ ਲਈ ਇੱਕ ਵਧੀਆ ਪਲਾਨ ਆ।
ਅੱਛਾ।
ਤੁਸੀਂ ਮਹੀਨੇ ਦਾ ਦੋ ਹਜ਼ਾਰ ਰੁਪਇਆ ਜਮ੍ਹਾਂ ਕਰਾਉਣਾ ਤੇ ਜਦੋਂ ਤੁਹਾਡੀ ਮੌਤ ਹੋ ਗਈ ਤਾਂ ਤੁਹਾਡੇ ਪਰਿਵਾਰ ਦੇ ਜਿਹੜੇ ਵਾਰਸ ਹੋਣਗੇ, ਉਹਨਾਂ ਨੂੰ ਵੀਹ ਲੱਖ ਰੁਪਇਆ ਮਿਲੂਗਾ।
ਹੂੰ। ਅੱਛਾ।
ਹਾਂਜੀ, ਕਰਾਉਣਾ ਦੱਸੋ।
ਕਰ ਦੋ, ਕੋਈ ਗੱਲ ਨਹੀਂ।
ਠੀਕ ਆ ਜੀ।
ਘਰਦਿਆਂ ਨੂੰ ਤਾਂ ਫਾਇਦਾ ਹੋਊ ਜਾਣ ਤੋਂ ਬਾਅਦ।
ਹਾਂ, ਲਿਆਓ, ਕਰ ਦਿੰਦਾ, ਮੈਂ ਤੁਹਾਡੀ ਪਰਚੀ ਕੱਟ ਦਿੰਦਾ ਜੀ।
ਕਿੰਨੇ ਪੈਸੇ ਦੇਣੇ ਆ? ਦੋ ਹਜ਼ਾਰ?
ਦੋ ਹਜ਼ਾਰ ਰੁਪਇਆ ਜੀ।
ਹਰੇਕ ਮਹੀਨੇ ਦੇਣਾ ਪਿਆ?
ਹਾਂਜੀ ਹਾਂਜੀ।
ਆ ਲਓ।
ਠੀਕ ਆ ਜੀ।
ਠੀਕ।
ਓ ਬਾਈ, ਪੈਸੇ।
ਹਾਂ ਵੀ, ਕਾਹਦੇ ਪੈਸੇ?
ਇਹਦੇ ਪੈਸੇ।
ਅਬੇ ਸਾਲੇ।
ਵੀਹ ਲੱਖ ਰੁਪਇਆ ਕੱਢ ਇਨਸ਼ੋਰੈਂਸ ਦਾ। ਹੁਣੇ ਕਹਿੰਦਾ ਵੀਹ ਲੱਖ ਮਿਲੂਗਾ। ਦੇ ਕੇ।